ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਬਹੁਤ-ਬਹੁਤ ਸਵਾਗਤ ਹੈ ਜੀ। ਸੋ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤੀਹ ਸਤੰਬਰ ਦੋ ਹਜ਼ਾਰ ਚੌਵੀ ਡੀਸੀ ਦਫ਼ਤਰ ਸੰਗਰੂਰ ਏਰੀਏ ਦੀਆਂ ਨੇ। ਸੋ ਜ਼ਬਰ ਜ਼ੁਲਮ ਵਿਰੋਧੀ ਫਰੰਟ ਤੇ ਹੋਰ ਭਰਾਤਰੀ ਜਥੇਬੰਦੀਆਂ ਨੇ ਆਪਣੀਆਂ ਜਮਹੂਰੀ ਮੰਗਾਂ ਨੂੰ ਲੈ ਕੇ ਜ਼ਬਰ ਜ਼ੁਲਮ ਵਿਰੋਧੀ ਫਰੰਟ ਦੇ ਸੂਬਾ ਪ੍ਰਧਾਨ ਸ੍ਰੀ ਰਾਜ ਸਿੰਘ ਜੀ ਟੋਡਰਵਾਲ ਦੀ ਅਗਵਾਈ ਵਿੱਚ ਡੀਸੀ ਦਫ਼ਤਰ ਦੇ ਬਾਹਰ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ ਤੇ ਇੱਕ ਮੰਗ ਪੱਤਰ ਡੀਸੀ ਸਾਹਿਬ ਸੰਗਰੂਰ ਜੀ ਦੇ ਨਾਂ ਦਿੱਤਾ ਗਿਆ, ਜੋ ਕਿ ਮੈਡਮ ਗੁਰਵਿੰਦਰ ਕੌਰ ਮਾਨਯੋਗ ਐਸਡੀਐਮ ਸਾਹਿਬ ਸੰਗਰੂਰ ਨੂੰ ਸੌਂਪਿਆ। ਜੋ ਗੱਲਾਂ ਬਾਤਾਂ ਹੋਈਆਂ, ਚਲੋ ਫਿਰ ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਇੱਕ ਧਰਨਾ ਦਿੱਤਾ ਸੀ ਤੇ ਦੱਸੋਗੇ ਕਿਹੜੀ ਤੁਹਾਡੀ ਜਥੇਬੰਦੀ ਹੈ, ਕੀ ਤੁਹਾਡਾ ਨਾਂ ਹੈ? ਕਿਰਪਾ ਕਰਕੇ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ ਜੀ।
ਮੈਂ ਰਾਜ ਸਿੰਘ ਟੋਡਰਵਾਲ, ਸਟੇਟ ਪ੍ਰੈਜ਼ੀਡੈਂਟ, ਜ਼ਬਰ ਵਿਰੋਧੀ ਫਰੰਟ ਪੰਜਾਬ। ਤੇ ਇੱਥੇ ਜਿਹੜਾ ਸਾਡਾ ਲੋਕਲ ਇਕਾਈ ਹੈ ਅਹ ਸੰਗਰੂਰ ਦੀ, ਤੇ ਪਿਛਲੇ ਸਮੇਂ ਤੋਂ ਉਹਨਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ ਨੇ, ਲੇਕਿਨ ਜਿਹੜੇ ਪੀੜਤ ਲੋਕ ਨੇ ਉਹਨਾਂ ਨੇ ਸਮੇਂ-ਸਮੇਂ ਮੁਤਾਬਕ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਇੱਥੋਂ ਦਾ ਜਿਹੜਾ ਈ ਆਟੋ ਅਹ, ਰਿਕਸ਼ਾ ਯੂਨੀਅਨ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਯੂਨੀਅਨ, ਉੱਥੇ ਇੱਕ ਵਾਰ ਚੋਣ ਹੋਈ ਸੀ ਦੋ ਹਜ਼ਾਰ, ਅੱਜ ਤੋਂ ਤਿੰਨ ਤਿੰਨ ਸਾਲ ਪਹਿਲਾਂ। ਉਹ ਇੱਕ ਵਾਰ ਪ੍ਰਧਾਨ ਬਣ ਕੇ ਉਹ ਲੱਖਾਂ ਰੁਪਏ ਦਾ ਜਿਹੜਾ ਮਤਲਬ ਗਬਨ ਕਰ ਗਿਆ ਤੇ ਉਹ ਕੋਈ ਰਿਕਾਰਡ ਨਹੀਂ, ਕੋਈ ਕੈਸ਼ ਬੁੱਕ ਨਹੀਂ, ਕੋਈ ਕੁਛ ਨਹੀਂ। ਲੋਕਲ ਪੁਲਿਸ ਦੀ ਉਹਦੇ ਨਾਲ ਮਿਲੀ ਭੁਗਤ ਹੈ। ਉਹ ਜਿਹੜਾ ਅ, ਵਰਕਰਾਂ ਤੋਂ ਜਾਂ ਅ, ਫੰਡ ਇਕੱਠਾ ਕਰਦਾ, ਕੁਛ ਅਫਸਰਾਂ ਨੂੰ ਖਵਾਉਂਦਾ ਤੇ ਕੁਛ ਆਪ ਖਾਂਦਾ, ਲੇਕਿਨ ਰੂਲ ਆਫ ਰੈਗੂਲੇਸ਼ਨ ਦੀ ਪਰਵਾਹ ਕੀਤੇ ਬਿਨਾਂ ਉਹਨੇ ਮਤਲਬ ਅ, ਬਹੁਤ ਸਾਰੇ ਜਿਹੜੇ ਵਰਕਰ ਸੀ ਉਹ ਮਤਲਬ ਕੁੱਟ-ਕੁੱਟ ਕੇ ਉੱਥੋਂ ਭਜਾ ਤੇ ਕਈਆਂ ਦੇ ਉਹਨਾਂ ਨੇ ਜ਼ਬਰ ਵੀ ਕੀਤੇ ਆ, ਲੇਕਿਨ ਉਹ ਜਿਹੜੇ ਪੀੜਤ ਲੋਕ ਸੀ ਉਹ ਸੰਬੰਧਿਤ ਪ੍ਰਸ਼ਾਸਨ ਨੂੰ ਮਿਲਿਆ, ਉਹਨਾਂ ਦੇ ਅਗੇਂਸਟ ਜਿਹੜਾ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਤਾਂ ਸਾਡੇ ਅਹ, ਸ- ਮਲਕੀਤ ਸਿੰਘ ਜੀ ਸੰਗਰੂਰ, ਇਹਨਾਂ ਨੇ ਮਤਲਬ ਕਾਰਵਾਈ ਕੀਤੀ ਹੋਈ ਹੈ ਤੇ ਅਹ, ਜਿਹੜਾ ਸੰਬੰਧਿਤ ਜਿਹੜਾ ਮੁੱਦਾ ਉਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਹੋਇਆ, ਲੇਕਿਨ ਸਿਆਸੀ ਅ, ਮਤਲਬ ਪਾਵਰ ਹੋਣ ਦੇ ਬਾਵਜੂਦ, ਸਿਆਸੀ ਅਪਰੋਚ ਦੇ ਬਾਵਜੂਦ ਉਹਨੇ ਮਤਲਬ ਆਪਣੇ ਆਪ ਨੂੰ ਸੇਫ ਰੱਖਿਆ ਹੋਇਆ। ਸੋ ਮੈਂ ਅਸੀਂ ਮੰਗ ਕਰਦੇ ਹਾਂ ਕਿ ਵੀ ਇਹੋ ਜਿਹੇ ਅਨਸਰਾਂ ਦੇ ਖਿਲਾਫ ਬੇਲ ਜਿਹੜਾ ਐਕਸ਼ਨ ਲਿਆ ਜਾਵੇ। ਤੇ ਦੂਸਰੇ ਇੱਕ ਖਰਾਣੇ ਪਿੰਡ ਦਾ ਮਤਲਬ ਮੁੱਦਾ ਹੈਗਾ, ਉੱਥੇ ਕੁਝ ਜਿਹੜੇ ਨਰੇਗਾ ਵਰਕਰ ਹੈਗੇ ਆ ਉਹਨਾਂ ਨੂੰ ਕਾਫੀ ਸਮੇਂ ਤੋਂ ਪ੍ਰੋਬਲਮਸ ਆ ਰਹੀਆਂ ਨੇ। ਉਹਨਾਂ ਨੇ ਵੀ ਸਮੇਂ-ਸਮੇਂ ਮੁਤਾਬਕ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ, ਉਹਨਾਂ ਦੇ ਵੀ ਸਮੱਸਿਆ ਕੋਈ ਹੱਲ ਨਹੀਂ ਹੋਈ। ਫਿਰ ਅਹ, ਇੱਕ ਇੱਥੇ ਦੀ ਮਾਈ ਆ ਰਣਜੀਤ ਕੌਰ, ਅਹ, ਪਚੱਤਰ ਸਾਲ ਦੇ ਕਰੀਬ ਹੈ, ਅ, ਭਿੰਡਰਾ ਪਿੰਡ ਦੀ, ਉਹਨੂੰ ਮਤਲਬ ਉਹਦੇ ਪਰਿਵਾਰਕ ਮੈਂਬਰਾਂ ਨੇ ਕੁੱਟ-ਕੁੱਟ ਕੇ ਉਹਦਾ ਚੂਲਾ ਤੋੜਤਾ, ਉਹਦੀਆਂ ਬਾਹਾਂ ਤੋੜਤੀਆਂ, ਉਹਦੇ ਪਲੇਟਾਂ ਪਈਆਂ ਨੇ, ਆਪਰੇਸ਼ਨ ਹੋਇਆ, ਲੇਕਿਨ ਜਿਹੜਾ ਐਸਐਚਓ ਬਾਲੀਆਂ ਉਹ ਮਤਲਬ ਉਹਦੇ ਖਿਲਾਫ ਕੋਈ ਮਤਲਬ ਕਾਰਵਾਈ ਕਰਨ ਨੂੰ ਤਿਆਰ ਨਹੀਂ, ਕਿਉਂਕਿ ਜਿਹੜੇ ਅਕਿਊਜ਼ਡ ਪਰਸਨ ਹੈ ਉਹਨਾਂ ਦੀ ਜਿਹੜੀ ਮਤਲਬ ਸਿਆਸੀ ਅਪਰੋਚ ਹੈ। ਇਹ ਮੁੱਦਾ ਜਿਹੜਾ ਉਹ ਮਤਲਬ ਅ, ਪੁਲਿਸ ਅਫਸਰਾਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਗਿਆ। ਤੇ ਬਾਕੀ ਜਾਲੀ ਸਰਟੀਫਿਕੇਟਾਂ ਦਾ ਮਤਲਬ ਮੁੱਦਾ ਹੈਗਾ, ਬਹੁਤ ਸਾਰੇ ਜਿਹੜੇ ਲੋਕ ਹੈ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਜਾਲੀ ਸਰਟੀਫਿਕੇਟ ਬਣਾ ਕੇ ਜਿਹੜੇ ਉਹ ਨੌਕਰੀਆਂ ਕਰਦੇ ਆ ਰਹੇ ਨੇ। ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਵੀ ਇਹੋ ਜਿਹੇ ਅਹ, ਜਿਹੜੇ ਮਤਲਬ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਨ੍ਹਾਂ ਨੇ ਹੌ- ਨੌਕਰੀਆਂ ਹਾਸਲ ਕਰਕੇ ਜਿਹੜਾ ਪੀੜਤ ਲੋਕਾਂ ਦਾ ਜਿਹੜਾ ਹੱਕ ਮਾਰਿਆ, ਉਹਨਾਂ ਦੇ ਖਿਲਾਫ ਜਿਹੜਾ ਨੈਸੈਸਰੀ ਐਕਸ਼ਨ ਹੋਵੇ ਤੇ ਕਾਰਵਾਈ ਹੋਵੇ। ਤੇ ਹੋਰ ਕਾਫੀ ਜਿਹੜੇ ਮਤਲਬ ਕੇਸਾਂ ਦੇ ਸਬੰਧ ਵਿੱਚ ਅੱਜ ਮਾਨਯੋਗ ਡੀਸੀ ਸਾਹਿਬ ਸੰਗਰੂਰ ਨੂੰ ਰਾਹੀਂ ਤਹਿਸੀਲਦਾਰ ਸੰਗਰੂਰ ਜਿਹੜਾ ਉਹ ਮੰਗ ਪੱਤਰ ਭੇਜਿਆ ਗਿਆ ਤੇ ਅਸੀਂ ਆਸ ਕਰਦੇ ਹਾਂ ਕਿ ਉਹ ਸਾਨੂੰ ਇਨਸਾਫ ਦੇਣਗੇ।
ਹਾਂਜੀ, ਜੇ ਤੁਹਾਡੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਜਾਂਦਾ ਤਾਂ ਤੁਹਾਡੀ ਅਗਲੀ ਕੀ ਰਣਨੀਤੀ ਹੋਵੇਗੀ?
ਅਗਲੀ ਸਾਡੀ ਰਣਨੀਤੀ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਜਿਹਦੇ ਨਫੇ ਨੁਕਸਾਨ ਦੀ ਜ਼ਿੰਮੇਵਾਰੀ ਹੈ ਜਿਹੜੀ ਇੱਥੋਂ ਦੇ ਲੋਕਲ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਸਰਕਾਰ ਦੀ ਹੋਏਗੀ।
ਬਹੁਤ ਬਹੁਤ ਧੰਨਵਾਦ ਜੀ ਪੂਰੀ ਜਾਣਕਾਰੀ ਦੇਣ ਲਈ। ਸਤਿ ਸ੍ਰੀ ਅਕਾਲ ਜੀ।
ਹਾਏ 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 ਹਾਏ!
ਜ਼ਬਰ ਜ਼ੁਲਮ ਵਿਰੋਧੀ ਫਰੰਟ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜ਼ਬਰ ਜ਼ੁਲਮ ਵਿਰੋਧੀ ਫਰੰਟ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੱਲ ਨਹੀਂ ਸੁਣਦੇ, ਹਾਏ ਹਾਏ!
ਹਾਏ ਹਾਏ ਹਾਏ!
ਗੱਲ ਨਹੀਂ ਸੁਣਦੇ, ਹਾਏ ਹਾਏ!
ਹਾਏ ਹਾਏ ਹਾਏ!
ਬਾਤ ਪਿੱਟੇ, ਹਾਏ ਹਾਏ!
ਹਾਏ ਹਾਏ ਹਾਏ!
ਜ਼ਬਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਤੇ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਤੇ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਗੁੰਡਾਗਰਦੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਗੁੰਡਾਗਰਦੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀਆਂ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਬਾਹਰ ਨਿਕਲੋ ਮਕਾਨੋਂ ਸੇ!
ਜੰਗ ਲੜੋ ਬੇਈਮਾਨੋਂ ਸੇ!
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 ਪੰਜਾਬ ਸਰਕਾਰ ਹਾਏ ਹਾਏ!
ਬਸ, ਬਸ!
ਪੰਜਾਬ ਸਰਕਾਰ ਹਾਏ ਹਾਏ!